IPC, Indian Penal Code ਦੀ 377 ਸੈਕਸ਼ਨ ਆ, ਜਿਹਦੇ ਤਹਿਤ ਹੋਮੋਸੈਕਸ਼ੁਅਲਿਟੀ ਜਿਹੜੀ ਹੈ ਕ੍ਰਿਮੀਨਲ ਐਕਟ ਆ। 6 ਸਤੰਬਰ 2018 ਨੂੰ ਸੁਪਰੀਮ ਕੋਰਟ ਦੀ ਇੱਕ ਵਰਡਿਕਟ ਆਉਂਦੀ ਆ, ਜਿਹੜੀ ਇਹ ਕਹਿੰਦੀ ਆ ਕਿ 377 ਜਿਹੜਾ IPC ਦਾ ਸੈਕਸ਼ਨ ਆ, ਉਹ ਅਨਕਨਸਟੀਟਿਊਸ਼ਨਲ ਆ, ਉਹ ਇਹਨਾਂ ਦੇ ਨਾਲ ਮਨੁੱਖਾਂ ਵਰਗਾ ਵਤਾਰਾ ਨਹੀਂ ਕਰਦਾ। ਜਿਹੜੇ ਟਰਾਂਸਜੈਂਡਰ ਨੇ, ਟਰਾਂਸਜੈਂਡਰ ਤਾਂ ਹੈ ਹੀ, ਜਿਹੜੇ ਗੇ ਨੇ, ਜਿਹੜੇ ਲੈਸਬੀਅਨ ਨੇ, ਜਿਹੜੀਆਂ ਬੀਬੀਆਂ ਬੀਬੀਆਂ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦੀਆਂ, ਸੰਬੰਧ ਕਿੱਦਾਂ ਬਣ ਗਿਆ ਦੇਖੋ। ਵੀ ਕਾਮਸੂਤਰ ਦੇ ਏਡੇ ਏਡੇ ਗ੍ਰੰਥ ਨੇ, ਕਿਤੇ ਲਿਖਿਆ ਵੀ ਇਸ ਤਰ੍ਹਾਂ ਦਾ ਵੀ ਕੋਈ ਸੰਬੰਧ ਹੁੰਦਾ ਹੈ? ਵਾਤਸੈਨ ਰਿਸ਼ੀ ਨੇ ਏਡਾ ਤਕੜਾ ਗ੍ਰੰਥ ਲਿਖਿਆ ਕਾਮਸੂਤਰ ਦਾ। ਮਰਦ ਤੇ ਔਰਤ ਦੇ ਸੰਬੰਧ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਸ੍ਰਿਸ਼ਟੀ ਦੀ ਰਚਨਾ ਹੁੰਦੀ ਹੈ, ਇੱਕ ਬੱਚਾ ਪੈਦਾ ਹੁੰਦਾ ਆ। ਤੁਸੀਂ ਪ੍ਰਿਮਿਟਿਵ ਕਲਚਰਸ ਨੂੰ ਪੜ੍ਹੋਗੇ ਤੇ ਆ ਜਿਹੜਾ ਸ਼ਿਵਲਿੰਗ ਆ, ਉਹ ਲਿੰਗ ਤੇ ਯੋਨੀ ਦੀ ਪੂਜਾ ਹੁੰਦੀ ਹੈ। ਕਦੇ ਤੁਸੀਂ ਸ਼ਿਵਲਿੰਗ ਦੇ ਦਰਸ਼ਨ ਕਰੋਗੇ, ਉਹ ਥੱਲੜੇ ਪਾਸੇ ਯੋਨੀ ਬਣੀ ਆ ਤੇ ਉਹਦੇ ਵਿੱਚ ਲਿੰਗ ਆ। ਇਹ ਪਾਰਟ ਆਫ ਪ੍ਰਿਮਿਟਿਵ ਕਲਚਰ ਆ, ਜਿਹੜਾ ਪ੍ਰਿਮਿਟਿਵ ਰਿਲੀਜਨ ਸੀ ਪੁਰਾਤਨ ਸ਼ੁਰੂਆਤ ਦੇ ਵਿੱਚ। ਲੋਕਾਂ ਨੂੰ ਲੱਗਾ ਕਿ ਸ੍ਰਿਸ਼ਟੀ ਦੀ ਰਚਨਾ ਇੱਥੋਂ ਹੋ ਰਹੀ ਆ, ਉਹਨਾਂ ਨੇ ਕਾਸਮੋਲੋਜੀ ਸੰਸਾਰ ਦੀ ਸਮਝੀ ਤੇ ਤਾਂ ਕਰਕੇ ਉਹਨਾਂ ਨੇ ਇਸ ਚੀਜ਼ ਨੂੰ ਪੂਜਣਾ ਸ਼ੁਰੂ ਕੀਤਾ।